Cordon and search operation, bus stand ਤੇ ਕੋਈ ਸ਼ੱਕੀ ਬੰਦਾ ਘੁੰਮਦਾ ਜਾਂ ਕੋਈ ਮਾੜਾ ਅਨਸਰ ਹੈ, ਉਹ ਸਾਰੀ ਚੈਕਿੰਗ ਚੱਲ ਰਹੀ ਹੈ।
ਸਰ, ਅਸੀਂ ਦੇਖਿਆ ਕਿ ਤੁਸੀਂ ਬੜੀ ਬਰੀਕੀ ਨਾਲ ਅੰਦਰ ਚੈਕਿੰਗ ਕੀਤੀ ਆ। ਇੱਕ ਮੋਟਰਸਾਈਕਲ ਬਿਨਾਂ ਨੰਬਰ ਪਲੇਟਾਂ ਤੋਂ ਪਾਇਆ ਗਿਆ, ਉਹਦਾ ਹੁਣ ਕੀ ਕੀਤਾ ਜਾਏਗਾ ਜੀ?
ਨਹੀਂ, ਉਹਨੂੰ ਕਬਜ਼ਾ police ਨੇ ਲੈ ਲਿਆ ਜੀ ਤੇ ਇਹਨਾਂ ਨੂੰ ਹਦਾਇਤ ਕਰਤੀ ਵੀ ਜੇ ਕੋਈ ਇਸ ਤਰ੍ਹਾਂ ਅੰਦਰ ਜਿਵੇਂ ਆ ਬਿਨਾਂ ਨੰਬਰ ਪਲੇਟ ਵਾਲਾ ਲੱਗ ਜਾਂਦੇ ਆ, ਜੇ ਕੋਈ ਖੜਾ ਦੇਖ ਲਿਆ ਮੈਂ ਪਰਚਾ ਦੂੰਗਾ, ਠੀਕ ਹੈ? ਲੈ ਆਪਣਾ ਕੱਲ੍ਹ ਤੋਂ ਰਜਿਸਟਰ ਲੱਗਣਾ ਚਾਹੀਦਾ।
ਕਿ ਕੱਲਾ ਮੈਂ ਨਹੀਂ ਕਹਿੰਦਾ, ਬਜ਼ੁਰਗਾਂ ਨੇ ਕਿਹਾ ਏ ਸੱਤ ਦੋਸਤੋ, ਕਈ ਵਾਰ ਮਹਿੰਗੀ ਪੈ ਜਾਂਦੀ ਹੈ ਕਰਾਈ ਹੋਈ ਅੱਤ ਦੋਸਤੋ, ਕਰਾਈ ਹੋਈ ਅੱਤ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ nawanshahr ਬੱਸ ਅੱਡੇ ਦੇ ਜਿਹੜੇ ਫਰੰਟ ਤੇ ਪਾਰਕਿੰਗ ਹੈ ਉੱਥੇ ਮੌਜੂਦ ਹਾਂ ਔਰ ਇੱਥੇ ਸਖਤ ਕਾਰਵਾਈ ਹੋ ਰਹੀ ਹੈ। ਲੋਕ ਸਭਾ ਇਲੈਕਸ਼ਨਸ ਦੇ ਮੱਦੇਨਜ਼ਰ police ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਮੌਕੇ ਤੇ SHO ਸੰਦੀਪ ਸ਼ਰਮਾ ਜੀ ਮੌਜੂਦ ਹਨ, ਸੰਦੀਪ ਕੁਮਾਰ ਜੀ ਮੌਜੂਦ ਹਨ ਔਰ ਉਹਨਾਂ ਨਾਲ police ਦੇ ਮੁਲਾਜ਼ਮ ਵੀ ਮੌਜੂਦ ਹਨ। ਇੱਥੇ ਪਾਰਕਿੰਗ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਹੜੇ ਮੋਟਰਸਾਈਕਲ ਬਿਨਾਂ ਨੰਬਰ ਪਲੇਟ ਤੋਂ ਹਨ। ਇਹ ਵੀ ਨਾਲ ਦੀ ਨਾਲ ਦੇਖਿਆ ਜਾ ਰਿਹਾ ਕਿਤੇ ਕੋਈ ਚੋਰੀ ਦੀ ਕੰਪਲੇਂਟ ਵਾਲਾ ਕਿ ਮੋਟਰਸਾਈਕਲ ਚੋਰੀ ਹੋ ਗਿਆ, ਉਹ ਨੰਬਰ ਪਲੇਟ ਵਾਲਾ ਮੋਟਰਸਾਈਕਲ ਇੱਥੇ ਮੌਜੂਦ ਤਾਂ ਨਹੀਂ। ਤਾਂ police ਬਰੀਕੀ ਨਾਲ ਚੈਕਿੰਗ ਕਰ ਰਹੀ ਹੈ ਔਰ ਨਾਲ ਦੀ ਨਾਲ ਲੋਕ ਸਭਾ ਇਲੈਕਸ਼ਨ ਕਰਕੇ ਇਹ ਵੀ ਡਰ ਬਣਿਆ ਰਹਿੰਦਾ ਕਿ ਕਿਤੇ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ, ਕਿਸੇ ਮੋਟਰਸਾਈਕਲ ਵਿੱਚ ਕੋਈ ਅਣਸੁਖਾਵੀ ਚੀਜ਼ ਨਾ ਹੋਵੇ, ਤਾਂ ਉਹ ਵੀ ਚੈਕਿੰਗ ਕੀਤੀ ਜਾ ਰਹੀ ਹੈ। ਪਰ ਵੱਡੀ ਗੱਲ ਦੋਸਤੋ ਇਹ ਹੈ, ਇੱਥੇ ਇੱਕ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਮਿਲਿਆ ਜਿਹਦੇ ਟਾਇਰ ਚੌੜੇ ਆ, ਪ੍ਰੈਸ਼ਰ ਹਾਰਨ ਲੱਗੇ ਹੋਏ ਆ, ਲਾਈਟਾਂ ਲੱਗੀਆਂ ਹੋਈਆਂ, ਝੰਡਾ ਪਾਉਣ ਵਾਲੀ ਜਗ੍ਹਾ ਲੱਗੀ ਹੋਈ ਹੈ। ਹੁਣ ਸ਼ਸ਼ੋਪੰਨ ਇਹ ਬਣੀ ਹੋਈ ਹੈ, ਸਨਸਨੀ ਇਹ ਬਣੀ ਹੋਈ ਹੈ ਕਿ ਮੋਟਰਸਾਈਕਲ ਕੋਈ ਆਪ ਖੜਾ ਕਰ ਗਿਆ ਕਿ ਚੋਰੀ ਵਾਲਾ ਮੋਟਰਸਾਈਕਲ ਇੱਥੇ ਕੋਈ ਚੋਰ ਖੜਾ ਕਰ ਗਿਆ। ਪਰ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਆ ਕਿ ਜਿਹੜਾ ਠੇਕੇਦਾਰ ਜਿਹੜਾ ਪਰਚੀਆਂ ਕੱਟਦਾ ਉਹਦਾ ਕੋਈ ਮੁਲਾਜ਼ਮ ਹੈ, ਬਿਨਾਂ ਨੰਬਰ ਪਲੇਟ ਵਾਲਾ ਮੋਟਰਸਾਈਕਲ ਇੱਥੇ ਅੰਦਰ ਵੜਨ ਕਿੱਦਾਂ ਦੇ ਦਿੱਤਾ, ਪਰਚੀ ਕਿਵੇਂ ਕੱਟੀ ਗਈ, ਮੋਟਰਸਾਈਕਲ ਇੱਥੇ ਕੌਣ ਖੜਾ ਕਰਕੇ ਗਿਆ, ਇਹ ਇੱਕ ਚੀਜ਼ ਜਿਹੜੀ ਹੈ ਉਹ ਹੁਣ ਮਿਸਟਰੀ ਬਣੀ ਹੋਈ ਹੈ। ਪਰ ਨਾਲ ਦੀ ਨਾਲ police ਨੇ ਉਸ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਲਿਆ। ਇੱਥੇ ਕਈ ਲੋਕ ਇਹ ਵੀ ਕਹਿਣਗੇ ਕਿ police ਨੂੰ ਪਰਚਾ ਕਰਨ ਦੀ ਜਾਂ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈਣ ਦੀ ਵਜ੍ਹਾ ਚਾਹੀਦੀ ਹੈ, ਪਰ ਯਾਰੋ ਜਦੋਂ ਕੋਈ ਰੂਲ ਨੂੰ ਡਿਸਓਬੇ ਕਰਦਾ, ਰੂਲ ਨੂੰ ਛਿੱਕੇ ਟੰਗਦਾ, ਤਾਂ ਉਸ ਤੇ ਬਣਦੀ ਸਜ਼ਾ ਚਾਹੀਦੀ ਹੈ, ਸਜ਼ਾ ਚਾਹੀਦੀ ਹੈ, ਕਿਉਂਕਿ ਜੇ ਇਹ ਬਿਨਾਂ ਨੰਬਰ ਪਲੇਟ ਵਾਲਾ ਮੋਟਰਸਾਈਕਲ ਸੜਕਾਂ ਤੇ ਫਿਰੇਗਾ, ਕੋਈ ਮਾੜਾ ਅਨਸਰ ਇਹਨੂੰ ਚਲਾਵੇਗਾ, ਕੋਈ ਗੈਰ ਜ਼ਿੰਮੇਵਾਰ ਬੰਦਾ ਇਹਨੂੰ ਚਲਾਵੇਗਾ, ਕਿਸ ਨਾਲ ਵਾਰਦਾਤ ਕਰਕੇ ਚੱਲ ਜਾਵੇਗਾ, ਤਾਂ ਅਸੀਂ ਕਵਾਂਗੇ ਨਾ ਕਿ ਫੜੋ ਯਾਰ ਜਿਹੜਾ ਵਾਰਦਾਤ ਕਰਕੇ ਗਿਆ। ਤਾਂ ਬਿਨਾਂ ਨੰਬਰ ਪਲੇਟ ਵਾਲਾ ਮੋਟਰਸਾਈਕਲ ਸੜਕ ਤੇ ਘੁੰਮਣਾ ਹੀ ਨਹੀਂ ਚਾਹੀਦਾ। ਹੁਣ ਤੁਹਾਨੂੰ ਤਸਵੀਰਾਂ ਦਿਖਾਣੇ ਜਦੋਂ SHO ਸਾਹਿਬ ਨੇ ਮੀਡੀਆ ਦੇ ਸਾਹਮਣੇ ਠੇਕੇਦਾਰ ਨਾਲ ਗੱਲਬਾਤ ਕੀਤੀ ਹੈ, ਉਹਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ, ਸਖਤ ਹਦਾਇਤਾਂ ਦਿੱਤੀਆਂ ਕਿ ਬਿਨਾਂ ਨੰਬਰ ਪਲੇਟ ਵਾਲਾ ਮੋਟਰਸਾਈਕਲ ਨਹੀਂ ਆਉਣਾ ਚਾਹੀਦਾ। ਪਰ ਨਾਲ ਦੀ ਨਾਲ ਇਹ ਵੀ ਸਵਾਲ ਲਵਾਂਗੇ ਕਿ ਹਾਈ ਸਿਕਿਉਰਿਟੀ ਵਾਲੀ ਨੰਬਰ ਪਲੇਟ ਹਰ ਇੱਕ ਮੋਟਰਸਾਈਕਲ ਤੇ ਨਹੀਂ ਲੱਗੀ, ਉਹਦੇ ਉੱਤੇ SHO ਸਾਹਿਬ ਦਾ ਕੀ ਕਹਿਣਾ?
ਠੀਕ ਹੈ, ਜੋ ਉਹ ਉਹਦੇ ਵਿੱਚ ਕਿਸੇ ਨੇ ਨੰਬਰ ਰੱਖਤਾ ਫੇਰ।
ਕੀ ਕਰੇਗਾ ਫਿਰ ਤੂੰ? ਕਿੱਥੇ ਕਿੱਥੇ ਹੁਣ ਤਾਂ ਨੌਕਰੀ ਕੀਤੀ ਹੈ? ਸਰ ਰੱਖਦੇ ਤੁਹਾਡੇ ਕੋਲ ਤਾਂ ਕੋਈ ਹੋਊ ਹੀ, ਇਹਦਾ ਵੀ ਫਿਰ
ਅਸੀਂ ਇੱਦਾਂ ਰੱਖਦੇ
ਨਹੀਂ, ਜਮਾ ਕਹਿ ਕੇ ਚਾਬੀ ਤਾਂ ਦੇ ਕੇ ਜਾਣਾ।
ਇਹਨੂੰ ਇਹਨੂੰ ਹੁਣ ਨਾ ਰਜਿਸਟਰ ਰਜਿਸਟਰ ਲਾ ਲਾ ਗੱਲ ਤੋਂ, ਠੀਕ ਹੈ? ਰਜਿਸਟਰ 'ਚ ਕੱਲਾ ਕੱਲਾ ਬੰਦਾ ਕੌਣ ਆਉਂਦਾ, ਉਹਦਾ ਮੋਬਾਈਲ ਨੰਬਰ, ਮੇਰਾ ਨੰਬਰ ਪਲੇਟ ਵਾਲਾ ਜੇ ਕੋਈ ਤੇਰੇ ਕੋਲ ਖੜਾਉਂਦਾ ਮੋਟਰਸਾਈਕਲ, ਜਦੀ ਮੈਨੂੰ ਮੇਰਾ ਨੰਬਰ ਨੋਟ ਕਰ ਲੈ, ਮੈਨੂੰ ਦੱਸਣਾ, ਠੀਕ ਹੈ?
ਪਰ ਸਰ, ਇਹ ਪਰਚੀ ਕੱਟਦੇ ਮੋਟਰਸਾਈਕਲ ਬਿਨਾਂ ਨੰਬਰ ਪਲੇਟ ਤੋਂ ਅੰਦਰ ਹੈ, ਫਿਰ ਇਹ ਪਰਚੀ ਕਿੱਦਾਂ ਕੱਟੀ ਜੀ?
ਉਹ ਕਹਿੰਦਾ ਪੁਰਾਣਾ ਕੱਟ- ਪੁਰਾਣਾ ਹੈਗਾ ਖੜਾ, ਕੋਈ ਨਹੀਂ, ਆਪਾਂ ਲੈ ਜਾਂਦੇ ਉਹਨੂੰ ਥਾਣੇ ਲੈ ਕੇ ਚੱਲੇ ਆ।
ਜੀ ਜੀ ਇਹ ਤੁਹਾਡਾ ਸਰ ਸਵਾਲ ਸਹੀ ਸੀ ਕਿ ਇੰਨੀ ਦੇਰ ਤੁਹਾਨੂੰ ਪਛਾਤਾ ਖੜਾ, ਕੋਈ ਵਾਰਦਾਤ ਕਰਕੇ ਆਇਆ ਹੋਵੇ ਜਾਂ ਉਹਦੇ ਵਿੱਚ ਕੋਈ।
ਹਾਂ, ਕੋਈ ਵਾਰਦਾਤ ਕਰਕੇ ਆਇਆ ਜਾਂ ਕਰ ਸਕਦਾ, ਉਹਦੇ ਵਿੱਚ ਕੋਈ ਪਤਾ ਲੱਗਦਾ। ਉਹਨਾਂ ਨੂੰ ਹਦਾਇਤ ਕਰਤੀ ਹੈ, ਇਹਨਾਂ ਨਵਾਂ ਠੇਕਾ ਲਿਆ, ਕੋਈ ਗੱਲ ਨਹੀਂ, ਤੇ ਇਹਨਾਂ ਨੂੰ ਅੱਜ ਤੋਂ ਰਜਿਸਟਰ ਆਪਣਾ ਲਾ ਲਓ, ਮੇਨਟੇਨ ਕਰ ਲਓ।
ਜੀ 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 ਜੀ
ਡੇਲੀ ਜਿੰਨੇ ਮੋਟਰਸਾਈਕਲ ਨੇ ਡੇਲੀ ਆਉਂਦੇ, ਡੇਲੀ ਡੇਟ ਵਾਈਜ਼ ਉਹਨਾਂ ਨੂੰ ਅਪਡੇਟ ਕਰਨਾ, ਨੰਬਰ ਜ਼ਰੂਰ ਲਿਖਣਾ, ਮੋਬਾਈਲ ਨੰਬਰ, ਠੀਕ ਹੈ? ਜੇ ਕੋਈ ਬਿਨਾਂ ਨੰਬਰ ਦਾ ਖੜਾਉਂਦਾ ਵੀ ਹੈ, ਸਾਡੇ ਨੰਬਰ ਤੁਹਾਡੇ ਕੋਲ ਹੈਗੇ, ਮੇਰਾ ਨੰਬਰ ਨੋਟ ਕਰ ਲਓ, ਡੀਐਸਪੀ ਸਾਹਿਬ ਨੂੰ, ਮੈਨੂੰ ਜਦ ਮਰਜ਼ੀ ਫੋਨ ਕਰੋ, ਮੁਨਸ਼ੀ ਨੂੰ ਫੋਨ ਕਰੋ, ਅਸੀਂ ਜਦੀ ਆਵਾਂਗੇ।
ਭਾਈ ਠੇਕਾ ਲੈਣ ਤੋਂ ਪਹਿਲੇ ਮੋਟਰਸਾਈਕਲ ਖੜਾ ਇੱਥੇ, ਫਿਰ ਤੁਹਾਨੂੰ police ਨੂੰ ਇਤਲਾਹ ਕਰਨੀ ਚਾਹੀਦੀ ਸੀ।
ਐਸਐਸਪੀ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਕੈਸ ਆਪਰੇਸ਼ਨ ਚੱਲ ਰਿਹਾ, coordinate search operation. Bus stand ਤੇ ਕੋਈ ਸ਼ੱਕੀ ਬੰਦਾ ਘੁੰਮਦਾ ਜਾਂ ਕੋਈ ਮਾੜਾ ਅਨਸਰ ਹੈ, ਉਹ ਸਾਰੀ ਚੈਕਿੰਗ ਚੱਲ ਰਹੀ ਹੈ।
ਸਰ, ਅਸੀਂ ਦੇਖਿਆ ਕਿ ਤੁਸੀਂ ਬੜੀ ਬਰੀਕੀ ਨਾਲ ਅੰਦਰ ਚੈਕਿੰਗ ਕੀਤੀ ਆ। ਇੱਕ ਮੋਟਰਸਾਈਕਲ ਬਿਨਾਂ ਨੰਬਰ ਪਲੇਟਾਂ ਤੋਂ ਪਾਇਆ ਗਿਆ, ਉਹਦਾ ਹੁਣ ਕੀ ਕੀਤਾ ਜਾਏਗਾ ਜੀ?
ਨਹੀਂ, ਉਹਨੂੰ ਕਬਜ਼ਾ police ਲੈ ਲਿਆ ਜੀ ਤੇ ਇਹਨਾਂ ਨੂੰ ਹਦਾਇਤ ਕਰਤੀ ਵੀ ਜੇ ਕੋਈ ਇਸ ਤਰ੍ਹਾਂ ਦਾ ਨੰਬਰ ਕੋਈ ਮੋਟਰਸਾਈਕਲ ਖੜਾਉਂਦਾ ਬਿਨਾਂ ਨੰਬਰ ਪਲੇਟ ਤੋਂ ਜਾਂ ਕੋਈ ਵੀ ਇਹੋ ਜਿਹਾ ਤੁਹਾਨੂੰ ਲੱਗਦਾ ਸ਼ੱਕੀ ਬੰਦਾ, ਇਮੀਡੀਏਟਲੀ ਮੇਰੇ ਨੰਬਰ ਇਹਨੂੰ ਸਪਲਾਈ ਮੈਂ ਕਰਤੇ, ਪਹਿਲਾਂ ਵੀ ਕੀਤੇ ਹੋਏ ਨੇ।
ਜੀ
ਇਹਨਾਂ ਨਵਾਂ ਠੇਕਾ ਲਿਆ ਤੇ ਉਹ ਮੇਰੇ ਨੋਟਿਸ 'ਚ ਲਿਆਉਣਗੇ ਤੇ ਬਾਕੀ ਇਹਨੂੰ ਕਬਜ਼ੇ ਲੈ ਰਹੇ
ਸਰ, ਇੱਕ ਸਕੂਟਰ ਵੀ ਸੀਗਾ ਬਿਨਾਂ ਨੰਬਰ ਪਲੇਟ ਤੋਂ ਪਿੱਛੇ।
ਉਹ ਵੀ ਦੇ ਕੇ।
ਇੱਥੇ ਤੁਸੀਂ ਇੱਕ ਵਾਰ ਫਿਰ ਤੋਂ ਤਸਵੀਰਾਂ ਦੇਖ ਲਓ। ਆਹ ਉਹ ਮੋਟਰਸਾਈਕਲ ਜਿਹਨੂੰ ਬੱਸ ਅੱਡੇ ਤੋਂ ਕਬਜ਼ੇ ਵਿੱਚ ਲਿਆ ਗਿਆ police ਵੱਲੋਂ। SHO ਸਾਹਿਬ ਮੌਕੇ ਤੇ ਮੌਜੂਦ ਸਨ ਔਰ ਵੱਡੀ ਹੈਰਾਨੀ ਵਾਲੀ ਗੱਲ ਇਹ ਸਾਹਮਣੇ ਆਈ, ਜਦੋਂ ਰਿਕਸ਼ੇ ਵਾਲਾ ਇਹਨੂੰ ਲੱਦ ਕੇ ਥਾਣੇ ਦੇ ਅੰਦਰ ਲੈ ਕੇ ਆ ਰਿਹਾ ਸੀ ਤਾਂ ਰਸਤੇ ਵਿੱਚ ਉਹਨੂੰ ਕੋਈ ਕਹਿੰਦਾ ਕਿ ਯਾਰ ਦੋ ਹਜ਼ਾਰ ਰੁਪਏ ਲੈ ਲੈ, ਮੋਟਰਸਾਈਕਲ ਮੈਨੂੰ ਦੇ ਦੇ, ਮੋਟਰਸਾਈਕਲ ਮੇਰਾ।
ਕਹਿੰਦੇ ਦੋ ਹਜ਼ਾਰ ਲੈ ਲੈ, ਇੱਥੇ ਲਾ ਦੇ। ਮੈਂ ਕਿਹਾ ਮੈਂ ਕਿ ਹਾਂਜੀ।
ਮਗਰੇ ਆ ਗਿਆ ਸੀ ਮੋਨਾ ਸੀ ਕਿ ਸਰਦਾਰ?
ਮੋਨਾ ਸੀ, ਨਿੱਕਰ ਪਾਈ ਸੀ।
ਅੱਛਾ, ਤੁਹਾਨੂੰ ਕਹਿੰਦਾ ਦੋ ਹਜ਼ਾਰ ਰੁਪਏ ਲੈ ਲੈ ਤੇ ਲਾ ਦੇ ਮੋਟਰਸਾਈਕਲ। ਠੀਕ ਹੈ, ਤੁਸੀਂ police ਨੂੰ ਦੱਸਤੀ ਇਹ ਗੱਲ?
ਨਾ, ਇਹਨਾਂ ਨੂੰ ਦੱਸੀ ਹੋਰ ਕੋਈ ਨਹੀਂ।
ਮੁਲਾਜ਼ਮਾਂ ਨੂੰ ਦੱਸਤੀ ਮਤਲਬ?
ਹਾਂਜੀ।
ਮਤਲਬ ਟਿੱਚਰਾਂ ਵੀ ਸ਼ੁਰੂ ਹੋ ਗਈਆਂ। ਪਰ ਇੱਕ ਪਹਿਲੂ ਜਿਹੜਾ ਹੁਣ ਸਾਹਮਣੇ ਆ ਰਿਹਾ, ਕਿਉਂਕਿ ਜਿਹਨੇ ਜਿਹਨੇ ਵੀ ਮੋਟਰਸਾਈਕਲ ਦੇਖਿਆ ਬੱਸ ਅੱਡੇ ਤੋਂ ਬਾਅਦ ਇੱਥੇ ਦੇਖਿਆ ਤਾਂ ਗੱਲ ਇਹ ਚੱਲ ਰਹੀ ਸੀ ਕਿ ਯਾਰ ਮੋਟਰਸਾਈਕਲ ਪੁਰਾਣਾ ਖੜਾ ਨਹੀਂ ਲੱਗ ਰਿਹਾ, ਕਿਉਂਕਿ ਜੇ ਪੁਰਾਣਾ ਖੜਾ ਹੁੰਦਾ, ਜਿਵੇਂ ਉਹ ਪਿੱਛੇ ਪੁਰਾਣੇ ਕਾਫੀ ਸਮੇਂ ਤੋਂ ਸਕੂਟਰ ਸਕੂਟੀਆਂ ਖੜੇ, ਮੋਟਰਸਾਈਕਲ ਖੜੇ ਦੇਖੋ ਤੇ ਕਿਲੋ ਕਿਲੋ ਮਿੱਟੀ ਜੰਮੀ ਹੋਈ ਹੈ, ਇੱਥੇ ਕੋਈ ਮਿੱਟੀ ਹੈ ਨਹੀਂ। ਔਰ ਇੱਧਰ ਵੀ ਦੇਖੋ ਤਾਜ਼ਾ ਗਾਰਾ ਜਿਹਾ ਨਜ਼ਰ ਆ ਰਿਹਾ। ਪਾਰਕਿੰਗ ਅੰਦਰ ਖੜੇ ਨੂੰ ਬਹੁਤਾ ਜ਼ਿਆਦਾ ਸਮਾਂ ਨਹੀਂ ਹੋਇਆ ਹੋਵੇਗਾ, ਇਹ ਅੰਦਾਜ਼ੇ ਲਗਾਏ ਜਾ ਰਹੇ ਆ। ਪਰ ਤੁਸੀਂ ਇਹਦੇ ਹਾਲਾਤ ਦੇਖੋ ਕਿ ਪ੍ਰੈਸ਼ਰ ਹਾਰਨ, ਵੱਡੇ ਵੱਡੇ ਪ੍ਰੈਸ਼ਰ ਹਾਰਨ ਦੇਖੋ। ਇਹ ਮੋਟਰਸਾਈਕਲ ਹੁੰਦੇ ਆ ਤਾਂ ਜੋ ਮੋਟਰਸਾਈਕਲ ਤੇ ਸਫ਼ਰ ਕੀਤਾ ਜਾਵੇ, ਇਸ ਲਈ ਨਹੀਂ ਹੁੰਦੇ ਕਿ ਲੋਕਾਂ ਨੂੰ ਸਫ਼ਰ ਕਰਾਉਣਾ, ਲੋਕਾਂ ਨੂੰ ਵਿਪਤਾ ਵਿੱਚ ਪਾਉਣਾ। ਇੱਧਰ ਆਹ ਲਾਈਟਾਂ ਵੀ ਲੱਗੀਆਂ, ਆਹ ਦਿਖਾ ਦੇ ਜੀ, ਆਹ ਲਾਈਟਾਂ ਵੀ ਲੱਗੀਆਂ, ਆਹ ਪ੍ਰੈਸ਼ਰ ਹਾਰਨ, ਵੱਡੇ ਵੱਡੇ ਪ੍ਰੈਸ਼ਰ ਹਾਰਨ, ਜਿਹਦੇ ਕਰਕੇ ਮੋਟਰਸਾਈਕਲ ਨਿਗਾਹ 'ਚ ਆਇਆ। ਔਰ ਇਹ ਮਿੱਟੀ ਰੰਗਾ ਮੋਟਰਸਾਈਕਲ ਪਰ ਮਾਂ ਪਿਓ ਨੂੰ ਵੀ ਚਾਹੀਦਾ ਕਿ ਬੱਚਿਆਂ ਨੂੰ ਇਹ ਗੱਲ ਆਖਣ, ਬੱਚਿਆਂ ਨੂੰ ਦੱਸਣ ਕਿ ਮੋਟਰਸਾਈਕਲ ਜੇ ਤੁਹਾਨੂੰ ਲੈ ਕੇ ਦਿੱਤਾ ਤੁਹਾਡਾ ਸ਼ੌਂਕ ਪੂਰਾ ਕਰਨ ਲਈ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਲੋਕਾਂ ਨੂੰ ਤਕਲੀਫ 'ਚ ਲਿਆਣਾ। ਥੋੜ੍ਹਾ ਚੰਡਣਾ ਵੀ ਚਾਹੀਦਾ ਜਦ ਨਿਆਣੇ ਇੱਦਾਂ ਮੋਟਰਸਾਈਕਲ ਉਹਦੇ ਹਾਲਾਤ ਬਣਾਉਣ, ਮੂਹਰੇ ਨੰਬਰ ਪਲੇਟ ਹੈ ਨਹੀਂ, ਪਿੱਛੇ ਨੰਬਰ ਪਲੇਟ ਹੈ ਨਹੀਂ, ਪ੍ਰੈਸ਼ਰ ਹਾਰਨ ਲੱਗੇ ਆ, ਲਾਈਟ ਲੱਗੀ ਆ। ਕਈ ਵੇਲੇ ਕੀ ਹੁੰਦਾ ਕਿ ਚੋਰ ਚੋਰੀ ਕਰਨ ਤੋਂ ਬਾਅਦ ਪਾਰਕਿੰਗ ਵਿੱਚ ਮੋਟਰਸਾਈਕਲ ਖੜਾ ਕਰ ਜਾਂਦੇ ਆ, ਫਿਰ ਦੂਜੇ ਤੀਜੇ ਦਿਨ ਆ ਕੇ ਉੱਥੋਂ ਚੱਕ ਕੇ ਲੈ ਜਾਂਦੇ ਆ। ਤਾਂ ਜਿਨ੍ਹਾਂ ਦੇ ਮੋਟਰਸਾਈਕਲ ਚੋਰੀ ਹੁੰਦੇ ਉਹ ਵੀ ਇੱਕ ਵਾਰੀ ਪਾਰਕਿੰਗ 'ਚ ਗੇੜਾ ਮਾਰ ਲਿਆ ਕਰੋ। ਪਰ ਸਭ ਤੋਂ ਵੱਡੀ ਅਣਗਹਿਲੀ ਮੈਂ ਕਹੂੰਗਾ ਕਿ ਠੇਕੇਦਾਰ ਦੀ ਆ, ਜਿਹਨੇ ਮੋਟਰਸਾਈਕਲ ਬਿਨਾਂ ਨੰਬਰ ਪਲੇਟ ਤੋਂ ਅੰਦਰ ਖੜਾ ਰੱਖਿਆ ਔਰ ਉਹਦਾ ਕਹਿਣਾ ਇਹ ਸੀਗਾ ਕਿ ਜੀ ਕਾਫੀ ਦੇਰ ਤੋਂ ਖੜਾ, ਲੇਕਿਨ ਇਹਦੇ ਹਾਲਾਤ ਇਦਾਂ ਨਹੀਂ ਲੱਗਦੇ ਕਿ ਕਾਫੀ ਦੇਰ ਤੋਂ ਖੜਾ। ਤਾਂ ਹਰ ਇੱਕ ਬੰਦੇ ਨੂੰ ਆਪਣੀ, ਹਰ ਇੱਕ ਨਾਗਰਿਕ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਇਹ ਨਹੀਂ ਇਕੱਲਾ ਕਿ ਸਾਰੀ ਗੱਲ police ਤੇ ਸਿੱਟ ਦੋ ਕਿ police ਆਪਣਾ ਕੰਮ ਕਰੂਗੀ। ਹਰ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, ਹਰ ਨਾਗਰਿਕ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਇੱਥੇ ਤਾਂ ਅਸੀਂ ਇਹੀ ਕਹਾਂਗੇ ਕਿ police ਦੀ ਕਾਰਗੁਜ਼ਾਰੀ ਬਹੁਤ ਅੱਛੀ ਹੈ, police ਨੇ ਇੱਕ ਚੰਗਾ ਕੰਮ ਕੀਤਾ, ਕਿਉਂਕਿ ਇਹ ਪ੍ਰੈਸ਼ਰ ਹਾਰਨ ਵਾਲਾ ਜੇ ਸੜਕਾਂ ਤੇ ਪ੍ਰੈਸ਼ਰ ਹਾਰਨ ਮਾਰਦਾ ਫਿਰੂਗਾ ਜਾਂ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਘੁੰਮੂਗਾ ਤਾਂ ਕਿੰਨੇ ਦਾ ਨੁਕਸਾਨ ਕਰ ਸਕਦਾ। ਇਹ ਗੱਲ ਧਿਆਨ 'ਚ ਰਹਿਣੀ ਚਾਹੀਦੀ। ਬਹੁਤ ਬਹੁਤ ਸ਼ੁਕਰੀਆ।